ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਮਾਜਰੀ ਸੋਢੀਆਂ ਦਾ ਹਰਭਜਨ ਸਿੰਘ ਜਿਉਂਦੇ ਜੀ ਮਨਾਉਂਦਾ ਹੈ ਆਪਣੀ ਬਰਸੀ। ਪੁੰਨਦਾਨ ਕਰਕੇ ਸਾਰੀਆਂ ਰਸਮਾਂ ਨੂੰ ਵੀ ਅਦਾ ਕਰਦਾ ਹੈ। ਇੱਥੇ ਹੀ ਬਸ ਨਹੀਂ ਹੋ ਜਾਂਦੀ, ਕੰਨਿਆਂ ਨੂੰ ਭੋਜਨ ਵੀ ਛਕਾਉਂਦਾ ਹੈ ਅਤੇ ਗਰੀਬਾਂ ਨੂੰ ਕੰਬਲ ਵੰਡਦਾ ਹੈ, ਕੱਪੜੇ ਦਿੰਦਾ ਹੈ। ਇਹ ਅੰਦਾਜ਼ਾ ਲਗਾਉਣਾ ਵੀ ਗਲਤ ਹੋਏਗਾ ਕਿ ਭੋਗ ਪਾਉਣ ਵਾਲਾ ਵਿਅਕਤੀ ਕਾਫੀ ਅਮੀਰ ਹੋਵੇਗਾ। ਹਰਭਜਨ ਸਿੰਘ ਨਾਮੀ ਵਿਅਕਤੀ ਦਰਮਿਆਨੇ ਪਰਿਵਾਰ ਨਾਲ ਸੰਬੰਧਿਤ ਹੈ ਅਤੇ ਪਿਛਲੇ ਲੰਬੇ ਸਮੇਂ ਤੋਂ ਮੰਡੀ ਗੋਬਿੰਦਗੜ੍ਹ ਦੀ ਇੱਕ ਮਿਲ ਵਿੱਚ ਮਜ਼ਦੂਰੀ ਵਜੋਂ ਕੰਮ ਕਰਦਾ ਹੈ। ਜਦੋਂ ਸਾਡੀ ਟੀਮ ਨੇ ਇਸ ਪ੍ਰੋਗਰਾਮ ਵਿੱਚ ਪਹੁੰਚ ਕੇ ਦੇਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਤੋਂ ਬਾਅਦ ਕੀਰਤਨੀ ਸਿੰਘਾਂ ਵੱਲੋਂ ਕੀਰਤਨ ਕੀਤਾ ਗਿਆ। ਬਾਅਦ ਵਿੱਚ ਗਿਆਰਾਂ ਕੰਨਿਆਂ ਨੂੰ ਭੋਜਨ ਛਕਾਇਆ ਅਤੇ ਸਾਰੀਆਂ ਸੰਗਤਾਂ ਨੂੰ ਭੋਜਨ ਛਕਾਇਆ। ਪੰਜ ਜ਼ਰੂਰਤਮੰਦ ਵਿਅਕਤੀਆਂ ਨੂੰ ਕੰਬਲ ਦਿੱਤੇ ਗਏ। ਬਾਬਾ ਭਜਨ ਸਿੰਘ ਨੇ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਉਹਨਾਂ ਦਾ ਮਨੋਰਥ ਸਮਾਜ ਨੂੰ ਸੁਚੇਤ ਕਰਨਾ ਹੈ ਕਿ ਇੱਥੇ ਕਲਯੁਗ ਦਾ ਬਹੁਤ ਪ੍ਰਭਾਵ ਹੈ। ਇਸ ਦੇ ਲਈ ਜੋ ਵੀ ਕਾਰਜ ਅਸੀਂ ਆਪਣੇ ਹੱਥੀਂ ਕਰ ਲੈਂਦੇ ਹਾਂ, ਉਸ ਦੇ ਨਾਲ ਹੀ ਸਾਨੂੰ ਸੰਤੁਸ਼ਟੀ ਮਿਲਦੀ ਹੈ। ਇਸ ਦੇ ਨਾਲ ਹੀ ਜਿੱਥੇ ਅਸੀਂ ਪੁੰਨਦਾਨ ਕਰਨਾ ਚਾਹੁੰਦੇ ਹਾਂ, ਉੱਥੇ ਵੀ ਆਪਣੇ ਹੱਥੀਂ ਹੋ ਜਾਂਦਾ ਹੈ। ਸਾਨੂੰ ਆਪਣਾ ਜੀਵਨ ਵਿਅਰਥ ਨਹੀਂ ਗਵਾਉਣਾ ਚਾਹੀਦਾ, ਗੁਰਬਾਣੀ ਨਾਲ ਜੁੜ ਕੇ ਆਪਣਾ ਬਾਕੀ ਜੀਵਨ ਬਤੀਤ ਕਰਨਾ ਚਾਹੀਦਾ ਹੈ। ਨਾਲ ਹੀ ਉਹਨਾਂ ਦੱਸਿਆ ਕਿ ਅੱਜ ਦਾ ਜੋ ਭੋਗ ਪਿਆ ਹੈ, ਉਹਨਾਂ ਦੀ ਛੇਵੀਂ ਬਰਸੀ ਹੈ। ਉਹਨਾਂ ਵੱਲੋਂ ਹਰ ਸਾਲ ਇਹ ਰਸਮਾਂ ਕੀਤੀਆਂ ਜਾਂਦੀਆਂ ਨੇ। ਜਦੋਂ ਤੱਕ ਉਹ ਜਿਉਂਦੇ ਰਹਿਣਗੇ, ਇਹ ਰਸਮਾਂ ਅਦਾ ਹੁੰਦੀਆਂ ਰਹਿਣਗੀਆਂ।
ਬੇਨਤੀ ਹੱਥ ਬੰਨ੍ਹ ਕੇ ਸਾਰੇ ਸੰਯੋਗੀ ਜੋ ਵੀ ਆਏ ਭਾਈ, ਵੀਰ ਭਾਈ ਵੀ, ਮੇਰੀ ਬੇਨਤੀ ਇਹ ਹੈ ਵੀ ਆਪਣਾ ਜਿਹੜਾ ਵੀ ਇਹ ਕਰਮ ਆਪਣੇ ਹੱਥੀਂ ਹੋ ਜਾਏ, ਇਹ ਸਭ ਤੋਂ ਅੱਛੀ ਬਾਤ ਹੈ। ਜਿਉਂਦੇ ਜੀ ਆਪਣਾ ਕਰ ਲੈਣਾ ਕਰੀਏ ਕਰਮ, ਤੇ ਇਸ ਤੋਂ ਜ਼ਿਆਦਾ ਮੈਨੂੰ ਕੁਛ ਨਹੀਂ ਲਾਭ ਮਿਲਿਆ। ਮੇਰਾ ਕਹਿਣਾ ਸਾਰਿਆਂ ਨੂੰ ਵੀ ਜੋ ਵੀ ਕੋਈ ਮਾਈ ਭਾਈ ਜਾਂ ਕੋਈ ਨੌਜਵਾਨ ਗਲਤ ਰਸਤੇ ਜਾਂਦੇ ਆ, ਉਹ ਆਪਣੇ ਭਾਈ ਸੁਧਾਰ ਕਰਨ, ਕੋਈ ਸਿੱਧੇ ਰਸਤੇ ਤੇ ਜਾਣ। ਬਸ ਇੰਨੀ ਕੁ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਚੈਨਲ ਨਾਲ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਪਿੰਡ ਮਾਜਰੀ ਸੋਢੀਆਂ ਦੇ ਵਿੱਚ ਬਹੁਤ ਵੱਡਾ ਸ਼ਲਾਘਾਯੋਗ ਕੰਮ ਹੋਇਆ, ਜੋ ਕਿ ਹਰ ਸਾਲ ਦੀ ਤਰ੍ਹਾਂ ਲਗਾਤਾਰ ਪੰਜ ਸਾਲ ਹੋ ਗਏ ਆ ਤੇ ਕਿ ਨਾ ਉਹਨਾਂ ਨੇ ਆਪਣਾ ਕਿਰਿਆ ਕਰਮ ਆਪ ਕਰਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹ ਓਟ ਆਸਰਾ ਲੈ ਕੇ, ਕਿਉਂਕਿ ਉਹਨਾਂ ਨੇ ਕਿਹਾ ਵੀ ਜਦੋਂ ਬੰਦਾ ਚਲਿਆ ਜਾਂਦਾ ਵੀ ਉਹਨਾਂ ਨੇ ਕੀ ਦੇਖਣਾ ਹੁੰਦਾ, ਠੀਕ ਆ, ਵੀ ਅੱਜ ਹੀ ਕਹਿੰਦਾ ਮੈਂ ਆਪਣੀ ਅੱਖੀਂ ਦੇਖ ਕੇ ਸਾਰਾ ਕੁਛ ਆਪਣਾ ਮੈਂ ਦਾਨ ਪੁੰਨ ਜੋ ਦਸ ਨੌਂ ਦੀ ਕਮਾਈ ਕਰਕੇ ਆਪ ਆਪਣੇ ਕਨਾ ਲੰਗਰ ਪਾਣੀ ਬਾਬਾ ਚਰਨ ਦਾਸ ਦੀ ਸਮਾਧ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਅੱਜ ਪੂਰਾ ਲੰਗਰ ਪਾਣੀ ਚਲਾਇਆ ਗਿਆ। ਤਾਂ ਪੂਰਾ ਨਗਰ ਤੇ ਇਲਾਕੇ ਰਿਸ਼ਤੇਦਾਰ ਭੈਣ ਭਾਈ ਸਾਰੇ ਪਹੁੰਚ ਕੇ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਦਰਸ਼ਨ ਕੀਤੇ ਆ। ਤਾਂ ਉਹਨਾਂ ਦਾ ਬਹੁਤ ਸਾਰੇ ਪਰਿਵਾਰ ਦਾ ਮੈਂ ਰਿਣੀ ਆ ਤੇ ਐਸਾ ਜਿਹੜਾ ਸਮਾਜ ਆ, ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਆ। ਮੈਂ ਬਹੁਤ ਸਾਰਿਆਂ ਦਾ ਰਿਣੀ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।